Sirjana T V ਦੇ ਪਿਆਰੇ ਦਰਸ਼ਕੋ, ਸਤਿ ਸ਼੍ਰੀ ਅਕਾਲ। ਇਸ ਵੇਲੇ Jibhi ਘੁੰਮਦੇ ਘੁਮਾਉਂਦੇ ਆ ਪਹੁੰਚਿਆ ਹਾਂ Jibhi waterfall. ਕਿਆ ਬਾਤ, ਰਮਣੀਕ ਨਜ਼ਾਰਾ, ਖੂਬਸੂਰਤ ਜੰਗਲ ਔਰ ਇਹ Waterfall ਦਾ ਵਗਦਾ ਪਾਣੀ, ਠੰਡਾ ਸੁਹਾਵਣਾ ਮੌਸਮ, ਜਿਹਦੇ ਵਿੱਚ ਸੈਰ ਕਰਨ ਦਾ, ਘੁੰਮਣ ਫਿਰਨ ਦਾ ਇੱਕ ਵੱਖਰਾ ਹੀ ਆਨੰਦ ਹੈ। ਇਹ ਅੱਗੇ Waterfall ਆ ਰਿਹਾ ਔਰ ਸਮੁੱਚਾ ਜਿਹੜਾ ਏਰੀਆ ਹੈ, ਉਹ ਜੰਗਲ ਦਾ ਏਰੀਆ ਆਪਾਂ ਕਹਿ ਸਕਦੇ ਹਾਂ। ਇਦਾਂ ਬ੍ਰਿਜ ਕ੍ਰਾਸ ਕਰ ਰਹੇ ਹਾਂ, ਆਨੰਦ ਆ। ਇਹੋ ਜਿਹੇ ਡੈਂਸ ਏਰੀਏ ਬਾਰੇ ਸੋਚਦੇ ਹੋਈ ਅੰਗਰੇਜ਼ੀ ਦੇ ਕੁਦਰਤ ਦੇ ਪ੍ਰਸਿੱਧ ਕਵੀ ਵਿਲੀਅਮ ਵਰਡਸਵਰਥ ਨੇ ਕਿਹਾ ਹੋਵੇਗਾ, "The woods are lovely, dark and deep, but I have promises to keep and miles to go before I sleep, and miles to go before I sleep." ਇਹ ਉਸੇ ਤਰ੍ਹਾਂ ਦਾ ਹੀ ਅ, ਵਾਤਾਵਰਨ ਆ ਤੇ ਆਹ ਪਹੁੰਚੇ ਆ ਉਸ Waterfall ਤੇ। ਉੱਪਰੋਂ ਪਰਬਤ ਚੋਂ ਪਾਣੀ ਡਿੱਗ ਰਿਹਾ, ਥੱਲੇ ਆ ਰਿਹਾ। ਆਓ ਥੋੜਾ ਜਿਹਾ ਹੋਰ ਅੱਗੇ ਚੱਲ ਕੇ ਤੁਹਾਨੂੰ ਇਸ ਦਾ ਨਜ਼ਾਰਾ ਅ, ਦਿਖਾਵਾਂਗੇ। ਲੋਕ ਇੱਥੇ ਇੰਜੋਏ ਕਰ ਰਹੇ ਨੇ ਰੱਜ ਕੇ। ਬਹੁਤ ਸਮੁੱਚਾ ਦ੍ਰਿਸ਼ ਮਜ਼ੇਦਾਰ, ਖੂਬਸੂਰਤ ਔਰ ਲੋਕ ਇੱਥੇ ਆਨੰਦ ਲੈਣ ਪਹੁੰਚੇ ਹੋਏ ਨੇ। ਮੈਂ ਵੀ ਪਹੁੰਚ ਗਿਆ। ਅਸੀਂ ਸਾਰੇ ਹੁਣ ਇਸ Waterfall ਦੇ ਉੱਤੇ। ਆਓ ਜੀ, ਦੇਖੋ ਕਿਵੇਂ ਲੱਗ ਰਿਹਾ ਸਾਰਾ ਮਜ਼ੇਦਾਰ ਖੂਬਸੂਰਤ ਦ੍ਰਿਸ਼। ਡਾਕਟਰ ਸਾਹਿਬ ਮੇਰੇ ਨਾਲ ਨੇ, ਮੇਰਾ ਛੋਟਾ ਭਰਾ ਮੇਰੇ ਨਾਲ। ਸੱਚਮੁੱਚ ਜਦੋਂ ਇਹੋ ਜਿਹੇ ਦ੍ਰਿਸ਼ ਹੋਣ, ਆਪਣੇ ਭੈਣ ਭਰਾ ਨਾਲ ਹੋਣ, ਤਾਂ ਇਹ ਯਾਤਰਾ ਹੋਰ ਵੀ ਸੁਖਦ ਹੋ ਜਾਂਦੀ ਆ, ਹੋਰ ਵੀ ਅ, ਆਨੰਦਮਈ ਹੋ ਜਾਂਦੀ ਆ। ਲਖਮਿੰਦਰ, how do you feel about this waterfall?
Wonderful, ਬਹੁਤ ਸੋਹਣਾ Waterfall ਆ ਇਹ। ਮੈਨੂੰ ਨਿਊਜ਼ੀਲੈਂਡ ਦਾ ਜਦੋਂ ਕੁਈਨਸਟਾਊਨ ਗਏ ਸੀ ਅਸੀਂ, ਉਸ Waterfall ਦੀ ਯਾਦ ਦਵਾਉਂਦਾ। ਬਹੁਤ ਸੋਹਣਾ Waterfall ਆ।
ਕੁਈਨਸਟਾਊਨ ਵਰਗਾ Waterfall ਉਸ Waterfall ਦੀ ਯਾਦ ਦਿਵਾਉਂਦਾ। ਬੜੇ ਨੌਜਵਾਨ ਵੀ ਇਸ Waterfall ਦਾ ਆਨੰਦ ਲੈਣ ਆਏ ਹੋਏ ਨੇ, they are enjoying. ਸੋ ਸੱਚਮੁੱਚ ਇੰਜੋਏ ਵਾਲਾ ਇਹ ਮੌਸਮ ਸੁਹਾਵਣਾ। ਥੋੜਾ ਜਿਹਾ ਜੇ ਉੱਪਰ ਝਾਤੀ ਮਾਰੋਗੇ, ਤੁਹਾਨੂੰ ਲੱਗਣਗੇ ਉੱਪਰ ਤੱਕ ਦਰਖਤ। ਉੱਤੇ ਦੇਖੋ, ਇਧਰ ਆਨੰਦ ਮਾਣੋ, ਪਾਣੀ ਦਾ ਆਨੰਦ ਮਾਣੋ, ਖੂਬਸੂਰਤੀ ਦਾ ਆਨੰਦ ਮਾਣੋ। ਜੁੜੇ ਰਹੋ, ਬਹੁਤ ਬਹੁਤ ਧੰਨਵਾਦ।